ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ Amritpal Singh ਦੇ ਖਿਲਾਫ ਹੈਗੀ ਆ। Amritpal Singh ਦੀਆਂ ਕਰਤੂਤਾਂ ਜਿਹੜੀਆਂ ਹੈਗੀਆਂ ਉਹ ਜਨਤਕ ਕਰਨੀਆਂ ਹੈਗੀਆਂ। Amritpal Singh ਦਾ ਧੜਾ ਜਿਹੜਾ ਹੈਗਾ ਉਹ ਬੜੇ ਲੰਬੇ ਸਮੇਂ ਤੋਂ ਮੈਂ ਉਹਨਾਂ ਨੂੰ ਐਕਸਪੋਜ਼ ਕਰ ਰਿਹਾ, ਉਹਨਾਂ ਦੀਆਂ ਵੱਖ-ਵੱਖ ਚੀਜ਼ਾਂ ਜਿਹੜੀਆਂ ਐਕਸਪੋਜ਼ ਕਰ ਰਿਹਾ ਹੈਗਾ। ਤੇ ਅੰਮ੍ਰਿਤਪਾਲ ਦਾ ਧੜਾ ਹੁਣ ਇੱਕ ਪੰਥਕ ਮਖੌਟਾ ਲੈ ਕੇ ਜਨਤਾ ਦੇ ਵਿੱਚ ਪੇਸ਼ ਹੋ ਰਿਹਾ, ਇੱਕ ਨਵੀਂ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਦਾ ਟਾਰਗੇਟ ਹੈਗਾ ਅਕਾਲ ਤਖਤ ਸਾਹਿਬ। ਤੇ ਜਦੋਂ ਇਹ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਨੇ, ਮੈਂ ਬੜੇ ਲੰਬੇ ਸਮੇਂ ਤੋਂ ਇਹਨਾਂ ਦੀਆਂ ਕਰਤੂਤਾਂ ਜਗ ਜ਼ਾਹਰ ਕਰ ਰਿਹਾ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ ਉਹ ਇਹਨਾਂ ਦੀਆਂ ਕਰਤੂਤਾਂ ਜਗ ਜ਼ਾਹਰ ਕਰਨੀਆਂ ਨੇ ਕਿ ਕਿਸ ਲੈਵਲ ਦੇ ਘਟੀਆ, ਗੰਦੇ, ਗਲੀਸ਼ ਲੋਕ ਨੇ। ਅੰਮ੍ਰਿਤਪਾਲ ਦੀ ਵੀ ਆਡੀਓ ਜਿਹੜੀ ਹੈਗੀ ਆ ਉਹ ਮੈਂ ਜਨਤਕ ਕਰਾਂਗਾ, ਜਿਹਦੇ ਵਿੱਚ ਅੰਮ੍ਰਿਤਪਾਲ ਆਪ ਗੁੰਡਾਗਰਦੀ ਦੀਆਂ ਗੱਲਾਂ ਕਰਦਾ ਆ ਤੇ ਅੰਮ੍ਰਿਤਪਾਲ ਦੇ ਚੇਲੇ ਚਪਾਟੇ ਜਿਹੜੇ ਹੈਗੇ ਆ ਉਹ ਕਿਸ ਤਰੀਕੇ ਨਾਲ ਬੱਚਿਆਂ ਨੂੰ ਘਰਾਂ ਦੇ ਵਿੱਚ ਬਲਾਤਕਾਰ ਕਰਨ ਦੀਆਂ, ਬੱਚਿਆਂ ਨੂੰ ਘਰਾਂ ਦੇ ਵਿੱਚ ਵੜ ਕੇ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਇਹਨਾਂ ਦੇ ਵਕੀਲ ਸਾਹਿਬ ਨੂੰ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ। ਹਰਪਾਲ ਸਿੰਘ ਖਾਰਾ ਜੀ, ਤੁਸੀਂ ਇੱਕ ਨੌਜਵਾਨ ਨੂੰ ਲੀਗਲ ਨੋਟਿਸ ਭੇਜਦੇ ਹੋ। ਦੇਖੋ, ਇਹ ਤੁਰੇ ਤਾਂ ਸੀਗੇ ਇਹ ਪੰਥ ਦੀ ਰਹਿਨੁਮਾਈ ਕਰਨ ਨੂੰ, ਅੰਮ੍ਰਿਤਪਾਲ ਦਾ ਧੜਾ, ਇਹ ਤੁਰੇ ਸੀ ਹਕੂਮਤ ਨਾਲ ਲੜਨ, ਪਰ ਇਹ ਹੁਣ ਸਿੱਖ ਨੌਜਵਾਨਾਂ ਨਾਲ ਲੜਦੇ ਫਿਰਦੇ ਨੇ। ਇਹਨਾਂ ਨੇ ਇੱਕ ਲੀਗਲ ਨੋਟਿਸ ਭੇਜਿਆ ਹੈਗਾ ਆ, ਸਿੱਖ ਨੌਜਵਾਨ ਹੈਗਾ ਅਮਰਿੰਦਰ ਸਿੰਘ ਜੋਰਾ ਖੁਰਦ। ਇਹ ਨੌਜਵਾਨ ਮਾਨਦਲ ਦਾ ਪਟਿਆਲਾ ਦਾ ਇੰਚਾਰਜ ਹੈ ਤੇ ਖਾਰਾ ਸਾਹਿਬ ਨੇ ਇਹਨੂੰ ਇੱਕ ਲੀਗਲ ਨੋਟਿਸ ਭੇਜਿਆ। ਖਾਰਾ ਸਾਹਿਬ, ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਨੇ। ਇੱਕ ਮੇਰਾ ਵੀ ਲੀਗਲ ਨੋਟਿਸ ਆ ਖਾਰਾ ਸਾਹਿਬ, ਜਿਹੜਾ ਮੈਂ ਲਗਾਤਾਰ ਤਿੰਨ ਵਾਰੀ ਮਾਨਯੋਗ ਹਾਈ ਕੋਰਟ ਦੇ ਥਰੂ ਡਿਬਰੂਗੜ੍ਹ ਜੇਲ੍ਹ ਭੇਜਿਆ ਤੇ ਮਾਨਯੋਗ ਹਾਈ ਕੋਰਟ ਦੇ ਥਰੂ ਹੀ ਦੋ ਜਾਂ ਤਿੰਨ ਵਾਰੀ ਜੱਲੂਪੁਰ ਖੇੜੇ ਵੀ ਪਹੁੰਚਿਆ ਹੈਗਾ। ਤੁਸੀਂ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਦੇਣ ਤੇ ਆ ਗਏ ਹੋ। ਜੇ ਤੁਹਾਨੂੰ ਕੋਰਟ ਕੋਰਟ ਕਰਨ ਦੀ ਬਾਹਲਾ ਸ਼ੌਂਕ ਹੈਗਾ, ਤੁਹਾਡੇ ਕਲਾਇੰਟ ਨੂੰ ਬੁਲਾ ਰਿਹਾ ਹਾਈ ਕੋਰਟ, ਤੇ ਤੁਸੀਂ ਆਂਦੇ ਕਿਉਂ ਨਹੀਂ? ਮਾਨਯੋਗ ਹਾਈ ਕੋਰਟ ਦੇ ਜੱਜ ਜੱਜ ਹੈਗੇ ਨੇ ਅਨੀਲ ਖੇਤਰਪਾਲ ਜੀ। ਅਨੀਲ ਖੇਤਰਪਾਲ ਜੀ ਨੇ ਹੁਣ ਹਾਈ ਕੋਰਟ ਦੇ ਰਜਿਸਟਰਾਰ ਸਾਹਿਬ ਦੀ ਡਿਊਟੀ ਲਾਈ ਆ ਤੁਹਾਡੇ ਕਲਾਇੰਟ ਨੂੰ ਇਹ ਸੰਮਨ ਰਿਸੀਵ ਕਰਵਾਉਣ ਦੀ। ਤੁਸੀਂ ਭੱਜ ਕਿਉਂ ਰਹੇ ਹੋ? ਤੁਸੀਂ ਆਓ। ਮੈਂ ਤਾਂ ਤੁਹਾਨੂੰ ਤੁਹਾਡੇ ਕਲਾਇੰਟ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਟੇਬਲ ਤੇ ਆਓ, ਬਹਿ ਕੇ ਗੱਲ ਕਰਦੇ ਆ, ਸੱਚ ਦਾ ਸੱਚ, ਝੂਠ ਦਾ ਝੂਠ ਜਨਤਾ ਦੇ ਸਾਹਮਣੇ ਕਰਦੇ ਆ। ਪਰ ਤੁਹਾਡਾ ਕਲਾਇੰਟ ਮੇਰੀਆਂ ਮੇਰੇ ਸਵਾਲਾਂ ਤੋਂ ਭਗੌੜਾ ਆ ਤੇ ਤੁਹਾਡੀ ਪੂਰੀ ਟੀਮ ਜਿਹੜੀ ਆ ਉਹ ਮੇਰੇ ਲੀਗਲ ਨੋਟਿਸਾਂ ਤੋਂ ਵੀ ਭਗੌੜੀ ਆ। ਤੇ ਗੱਲ ਅੱਗੇ ਕਰੀਏ, ਖਾਰਾ ਸਾਹਿਬ, ਤੁਸੀਂ ਤੁਹਾਡੇ ਕਲਾਇੰਟ ਨੂੰ, ਠੀਕ ਆ, ਤੁਹਾਡਾ ਕਲਾਇੰਟ ਜਿਹੜਾ ਹੈਗਾ ਅੰਮ੍ਰਿਤਪਾਲ ਤੁਹਾਡਾ ਕਲਾਇੰਟ ਹੈਗਾ, ਪਰ ਤੁਸੀਂ ਆਪਣੇ ਕਲਾਇੰਟ ਦੇ ਮੋਹ ਦੇ ਵਿੱਚ ਕੌਮ ਦੇ ਵੱਡੇ ਵੱਡੇ ਜਰਨੈਲਾਂ ਨੂੰ, ਕੌਮ ਦੇ ਵੱਡੇ ਵੱਡੇ ਯੋਧਿਆਂ ਨੂੰ ਤੇ ਕੌਮ ਦੇ ਸੰਘਰਸ਼ੀ ਸਿੰਘਾਂ ਨੂੰ ਵੀ ਤੁਸੀਂ ਟਾਰਗੇਟ ਕਰਨ ਤੋਂ ਪਿੱਛੇ ਨਹੀਂ ਹਟਦੇ। ਤੁਸੀਂ ਇੱਕ ਨਿਊਜ਼ ਦੇ ਵਿੱਚ ਇੱਕ ਚੈਨਲ ਦੇ ਉੱਤੇ ਸੁਰਿੰਦਰ ਸਿੰਘ ਠੀਕਰੀਵਾਲ ਨੂੰ ਟਾਰਗੇਟ ਕੀਤਾ ਆ, ਜਿਹਦੇ ਵਿੱਚ ਤੁਸੀਂ ਇਹ ਇਹ ਟਿੱਚਰ ਮਾਰੀ ਆ, ਸਾਫ਼ ਤੌਰ ਤੇ ਤੁਸੀਂ ਇੱਕ ਟਿੱਚਰ ਮਾਰੀ ਹੈ ਸੁਰਿੰਦਰ ਸਿੰਘ ਠੀਕਰੀਵਾਲ ਨੂੰ ਕਿ ਤੁਸੀਂ ਸੁਰਿੰਦਰ ਸਿੰਘ ਠੀਕਰੀਵਾਲ ਦੇ ਕੇਸ ਲੜੇ। ਬੜੀ ਸ਼ਰਮ ਵਾਲੀ ਗੱਲ ਆ ਖਾਰਾ ਸਾਹਿਬ।
ਬੜੇ ਸਾਰੇ ਵਕੀਲ ਸਾਹਿਬਾਨ ਨੇ ਬਹੁਤ ਸਾਰੇ ਸੰਘਰਸ਼ੀ ਸਿੰਘਾਂ ਦੇ, ਬਹੁਤ ਸਾਰੇ ਨੌਜਵਾਨਾਂ ਦੇ ਅੱਜ ਤੱਕ ਕੇਸ ਲੜੇ ਨੇ, ਪਰ ਕਿਸੇ ਨੇ ਵੀ ਇਦਾਂ ਚੈਨਲਾਂ ਦੇ ਉੱਤੇ ਆ ਕੇ ਮਹਿਣੋ ਮਹਿਣੀ ਨਹੀਂ ਕੀਤਾ। ਤੇ ਖਾਰਾ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਠੀਕਰੀਵਾਲ ਉਹਦੇ ਤੇ ਸਤਾਰਾਂ ਤੋਂ ਅਠਾਰਾਂ ਕੇਸ ਨੇ, ਸਰਬੱਤ ਖਾਲਸਾ ਦਾ ਕੇਸ ਦੇ ਉਹਦੇ ਉੱਤੇ ਹੈਗਾ, ਬਰਗਾੜੀ ਮਾਮਲੇ ਦੇ ਵਿੱਚ ਉਹ ਇਨਵੋਲਵ ਹੈਗਾ, ਜਿਹੜੇ ਬੇਅਦਬੀ ਵਾਲੇ ਨੇ, ਬੇਅਦਬੀ ਵਾਲਿਆਂ ਨੂੰ ਛਿੱਤਰ ਫੇਰਨ ਦੇ ਵਿੱਚ ਵੀ ਉਹ ਇਨਵੋਲਵ ਹੈਗਾ, ਬਹੁਤ ਸਾਰੇ ਕੇਸ ਨੇ। ਤੇ ਉਹ ਭਗੌੜਾ ਆ ਸੁਰਿੰਦਰ ਸਿੰਘ ਠੀਕਰੀਵਾਲ ਜਿਹੜਾ ਵੀਰ ਹੈਗਾ, ਉਹ ਭਾਰਤ ਤੋਂ ਭਗੌੜਾ ਆ। ਮੈਂ ਕਹਿੰਦਾ ਭਾਰਤ ਦਾ ਕਾਨੂੰਨ ਜੋ ਬਣਦੀ ਸਜ਼ਾ ਆ ਉਹਨੂੰ ਜੀ ਸਦਕੇ ਦੇਵੇ। ਹੋ ਸਕਦਾ ਭਾਰਤ ਭਾਰਤੀ ਏਜੰਸੀਆਂ ਉਹਨੂੰ ਅੱਜ ਨਹੀਂ ਤੇ ਕੱਲ ਅਵਤਾਰ ਸਿੰਘ ਖੰਡੇ ਵਾਂਗੂ ਤੇ ਬਾਕੀ ਸਿੰਘਾਂ ਵਾਂਗੂ ਉਹਨੂੰ ਸ਼ਹੀਦ ਕਰ ਦੇਣ। ਪਰ ਖਾਰਾ ਸਾਹਿਬ, ਇਹ ਬੜੀ ਸ਼ਰਮਿੰਦਗੀ ਵਾਲੀ ਗੱਲ ਆ ਕਿ ਤੁਸੀਂ ਇਹ ਚੈਨਲਾਂ ਤੇ ਆ ਕੇ ਕਿਹਾ ਕਿ ਤੁਸੀਂ ਉਹਦੇ ਫ੍ਰੀ ਚ ਕੇਸ ਲੜੇ। ਤੁਸੀਂ ਬਿੱਲ ਦਿਓ ਖਾਰਾ ਸਾਹਿਬ। ਠੀਕਰੀਵਾਲ, ਗੌਰਮੈਂਟ ਠੀਕਰੀਵਾਲ ਨੂੰ ਅੱਜ ਸ਼ੂਟ ਕਰ ਦੇਵੇ, ਗੌਰਮੈਂਟ ਠੀਕਰੀਵਾਲ ਨੂੰ ਅੱਜ ਫੜ ਕੇ ਕੋਈ ਸਜ਼ਾ ਦੇਵੇ, ਗੌਰਮੈਂਟ ਦੇ ਕਾਨੂੰਨ ਦੇ ਹਿਸਾਬ ਨਾਲ ਜੋ ਬਣਦਾ ਗੌਰਮੈਂਟ ਕਰੇ। ਪਰ ਠੀਕਰੀਵਾਲ ਨੇ ਜੋ ਕੰਮ ਕੀਤੇ ਨੇ, ਤੁਸੀਂ ਉਹਨਾਂ ਦੇ ਕੇਸ ਲੜੇ ਨੇ, ਜੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਉਹਦੇ ਫ੍ਰੀ ਚ ਕੇਸ ਲੜੇ ਨੇ, ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਹੋਰ ਵੀ ਜਿੰਨੇ ਸੰਘਰਸ਼ੀ ਸਿੰਘਾਂ ਦੇ ਜਾਂ ਹੋਰ ਵੀ ਕੌਮੀ ਜਰਨੈਲਾਂ ਦੇ ਜਿੰਨੇ ਵੀ ਕੇਸ ਲੜੇ ਨੇ, ਉਹ ਸਾਰਿਆਂ ਦੀ ਲਿਸਟ ਬਣਾ ਕੇ ਨਾ ਇੱਕ ਲਿਸਟ ਦੇ ਦਿਓ ਤੇ ਤੁਹਾਡਾ ਬਿੱਲ ਤਾਰ ਦਈਏ। ਮੈਂ ਤਾਰਾਂਗਾ, Bhagat Singh Doabi ਤੁਹਾਡਾ ਬਿੱਲ ਤਾਰੇਗਾ। ਕੱਲ ਨੂੰ ਇਹ ਨਾ ਹੋਵੇ ਕਿ ਸੁਰਿੰਦਰ ਸਿੰਘ ਠੀਕਰੀਵਾਲ ਕਿਤੇ ਸਰਕਾਰ ਦੀ ਗੋਲੀ ਨਾਲ ਮਾਰਿਆ ਜਾਵੇ ਤੇ ਤੁਸੀਂ ਉਹਦੇ ਸਿਵੇ ਤੇ ਖੜ ਕੇ ਤੁਸੀਂ ਉਹਨੂੰ ਤਾਨੇ ਦਿਓ ਤੇ ਹੋਰ ਨੌਜਵਾਨਾਂ ਦੇ ਸਿਵਿਆਂ ਤੇ ਖੜ ਕੇ ਤਾਨੇ ਦਿਓ, ਕਿਉਂਕਿ ਤੁਸੀਂ ਤਾਂ ਸਿੱਖ ਨੌਜਵਾਨਾਂ ਨੂੰ ਲੀਗਲ ਨੋਟਿਸ ਤੱਕ ਦੇਣ ਤੇ ਉੱਤੇ ਆ ਗਏ ਹੋ। ਤੇ ਗੱਲ ਕਰੀਏ ਹੁਣ ਤੁਹਾਡੇ ਕਲਾਇੰਟ ਦੀ, ਹੁਣ ਅੱਗੇ ਆ ਜਾਈਏ ਤੁਹਾਡੇ ਕਲਾਇੰਟ ਦੀਆਂ ਜਿਹੜੀਆਂ ਕਰਤੂਤਾਂ ਅਵਤਾਰ ਇਹਦੀਆਂ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਕਰਤੂਤਾਂ ਮੈਂ ਜਗ ਜ਼ਾਹਰ ਕਰਨ ਆਇਆ, ਇਹਦੀਆਂ ਗੁੰਡਾਗਰਦੀਆਂ ਦੀਆਂ ਜਿਹੜੀਆਂ ਕਰਤੂਤਾਂ ਜਗ ਜ਼ਾਹਰ ਕਰਨ ਆਇਆ, ਜਿਨ੍ਹਾਂ ਵਾਸਤੇ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਗਈ ਆ। ਅੰਮ੍ਰਿਤਪਾਲ ਕਹਿੰਦਾ ਕਿ ਇਹਨੇ ਹਰੀ ਨੌ ਦੇ ਕਤਲ ਦੇ ਵਿੱਚ ਇਹਦਾ ਕੋਈ ਹੱਥ ਨਹੀਂ ਹੈਗਾ। ਤੁਹਾਡੇ ਲੋਕ ਕਹਿੰਦੇ ਆ ਅੰਮ੍ਰਿਤਪਾਲ ਦੇ ਸੌਰੀ ਹਰੀ ਨੌ ਦੇ ਕਤਲ ਦੇ ਵਿੱਚ ਅੰਮ੍ਰਿਤਪਾਲ ਦਾ ਕੋਈ ਹੱਥ ਨਹੀਂ ਹੈਗਾ। ਅੰਮ੍ਰਿਤਪਾਲ ਦੀ ਗੁੰਡਾਗਰਦੀ ਦੀਆਂ ਕੁਝ ਆਡੀਓਜ਼ ਮੈਂ ਜਨਤਕ ਕਰਨ ਲੱਗਿਆ ਆ ਤੇ ਧਿਆਨ ਨਾਲ ਸੁਣਿਓ, ਤੇ ਤੁਹਾਨੂੰ ਖੁੱਲਾ ਸੱਦਾ ਆ, ਇਹਨਾਂ ਦੀ ਫੋਰੈਂਸਿਕ ਕਰਾ ਕੇ ਫੋਰੈਂਸਿਕ ਕਰਾ ਕੇ ਸਾਬਤ ਕਰੋ ਕਿ ਦੁਆਬੀ ਨੇ ਜਿਹੜਾ ਹੈਗਾ ਕੋਈ ਝੂਠੀ ਆਡੀਓ ਸਾਬਤ ਜਿਹੜੀ ਜਨਤਕ ਕੀਤੀ ਹੈਗੀ ਆ। ਤੁਹਾਨੂੰ ਖੁੱਲਾ ਸੱਦਾ ਆ। ਤੇ ਆ ਸੁਣੋ ਪਹਿਲਾਂ ਤੁਹਾਡੇ ਕਲਾਇੰਟ ਅੰਮ੍ਰਿਤਪਾਲ ਦੀ ਗੁੰਡਾਗਰਦੀ ਦੀ ਥੋੜੀ ਜਿਹੀ ਕਰਤੂਤ, ਤੇ ਉਸ ਤੋਂ ਬਾਅਦ ਇਹਦੇ ਗੁੰਡਿਆਂ ਦੀ ਕਰਤੂਤ ਵੀ ਸੁਣਾਉਣਾ।
ਤੂੰ ਆਪਣਾ ਐਡਰੈਸ ਦੇ ਸਕਦਾ ਕਿ ਨਹੀਂ ਦੇ ਸਕਦਾ ਇਹਨਾਂ ਦਾ?
ਤੈਨੂੰ ਮੈਂ ਕਿਸ ਲਈ ਐਡਰੈਸ ਦੇਵਾਂ?
ਛਿੱਤਰ ਫੇਰਨੇ ਤੈਨੂੰ।
ਇਸ ਲਈ ਤੈਨੂੰ ਐਡਰੈਸ ਦੇਵਾਂ ਕਿ ਤੂੰ ਆਪਣੇ ਪਾਲੇ ਹੋਏ ਗੁੰਡੇ ਭੇਜੇ ਮੇਰੇ ਕੋਲ।
ਮੈਂ ਜਾਣਦਾ ਵਾਂ ਤੂੰ ਐਡਰੈਸ ਦੇ ਆਪਣਾ।
ਹਨਾ ਪ੍ਰਧਾਨਾ, ਆ ਆ ਤੇਰੀ ਪ੍ਰਧਾਨਗੀ, ਆ ਤੇਰਾ ਵਾਰਿਸ ਪੰਜਾਬ ਆ। ਇਹ ਦੱਸ, ਜਿਹੜੀਆਂ ਇਹਨੇ ਗਾਲਾਂ ਕੱਢੀਆਂ ਉਹਦਾ ਹਿਸਾਬ ਕੌਣ ਦਊਗਾ?
ਉਹ ਕੱਢੀਆਂ ਤੂੰ, ਉਹ ਤੂੰ ਹੱਕਦਾਰ ਹੈ ਗਾਲਾਂ ਖਾਣ ਦਾ। ਹੋਰ ਦੱਸ, ਸਹੀ ਹੈ ਤੈਨੂੰ ਗਾਲਾਂ ਕੱਢੀਆਂ, ਤੂੰ ਅੱਗੇ ਦੱਸ ਕਿਹੜੇ ਬਾਪੂ।
ਆ ਇੱਕ ਗਾਲ ਹੋਰ ਕੱਢੀ ਨਾ ਇਹਨੇ, ਤੁਹਾਡੇ ਕਲਾਇੰਟ ਨੂੰ ਇੱਕ ਚੈਨਲ ਨੇ, ਤੁਹਾਡੇ ਕਲਾਇੰਟ ਅੰਮ੍ਰਿਤਪਾਲ ਨੂੰ ਖਾਰਾ ਸਾਹਿਬ ਇੱਕ ਚੈਨਲ ਨੇ ਪੁੱਛਿਆ ਸੀ ਕਿ ਕੀ ਉਹਨੂੰ ਜਪਜੀ ਸਾਹਿਬ ਆਂਦਾ? ਅੰਮ੍ਰਿਤਪਾਲ ਨੇ ਉੱਥੇ ਕਿਹਾ ਸੀ ਕਿ ਉਹਨੂੰ ਜਪਜੀ ਸਾਹਿਬ ਨਹੀਂ ਆਂਦਾ, ਉਹਨੇ ਸੰਥਿਆ ਨਹੀਂ ਲਈ। ਪਰ ਇਹ ਗਾਲਾਂ ਲਈ ਟ੍ਰੇਨਿੰਗ ਉਹਨੇ ਕਿੱਥੋਂ ਲਈ ਆ? ਇਹ ਗਾਲਾਂ ਕੱਢਣੀਆਂ ਇਹਨੂੰ ਆਉਂਦੀਆਂ ਨੇ, ਧਮਕੀਆਂ ਦੇਣੀਆਂ ਇਹਨੂੰ ਆਉਂਦੀਆਂ ਨੇ, ਲੋਕਾਂ ਦੇ ਕਤਲ ਕਰਾਉਣੇ ਵੀ ਇਹਨੂੰ ਆਉਂਦੇ ਨੇ, ਪਰ ਇਹਨੂੰ ਗੁਰਬਾਣੀ ਦੀ ਸੰਥਿਆ ਦੇ ਬਾਰੇ ਨਹੀਂ ਪਤਾ, ਇਹਨੂੰ ਗੁਰਬਾਣੀ ਦੇ ਵਿਚਾਰ ਬਾਰੇ ਨਹੀਂ ਪਤਾ। ਅੱਗੇ ਸੁਣ ਲਓ ਇਹ ਕੀ ਕੁਛ ਕਹਿੰਦਾ ਹੈ।
ਇਹਦਾ ਮੈਂ ਉਹ ਭੂਤ ਬਣਾਉਂਗਾ ਨਾ, ਇਹ ਯਾਦ ਕਰੂਗਾ।
ਆਹ ਕੱਢ ਦੇ ਇੱਕ ਗੱਲ, ਇੱਕ ਗਾਲ ਕੱਢੀ ਨੂੰ ਹੋਰ।
ਦੇਣਾ ਹੀ ਦੇਣਾ, ਤੂੰ ਜਿੱਥੇ ਮਰਜ਼ੀ ਭੱਜ ਲਈ, ਹੁਣ ਖੜ ਜਾ।
ਆ ਆਏ ਆ ਆ ਆ ਆ ਵਾਰਸ ਪੰਜਾਬ ਚਲਾ ਰਹੇ ਹੋ ਤੁਸੀਂ ਓਏ।
ਇਹ ਨਾਲ ਜਿਹੜਾ ਬੋਲ ਰਿਹਾ ਇਹ ਤੁਹਾਡੇ ਕਲਾਇੰਟ ਅੰਮ੍ਰਿਤਪਾਲ ਦਾ ਬਹੁਤ ਖਾਸ ਪੈਟ ਗਗਨ ਪੂਲਾ ਆ ਕੈਨੇਡਾ ਤੋਂ। ਹੁਣ ਇਹਨੇ ਤਾਂ ਮੈਨੂੰ, ਇਹਨੇ ਮੇਰੀਆਂ ਰੇਕੀਆਂ ਵੀ ਕਰਵਾਈਆਂ, ਇਹਨੇ ਮੈਨੂੰ ਧਮਕੀਆਂ ਵੀ ਦਵਾਈਆਂ, ਇਹ ਮੇਰੇ ਬੱਚਿਆਂ ਦੇ ਸਕੂਲਾਂ ਤੱਕ ਵੀ ਪਹੁੰਚਿਆ ਤੇ ਮੇਰੀ ਗੁੜੀਆ ਦੇ ਬਲਾਤਕਾਰ ਦੀਆਂ ਧਮਕੀਆਂ ਦਵਾਈਆਂ ਗਈਆਂ ਤੇ ਅੰਮ੍ਰਿਤਪਾਲ ਦੇ ਖਾਸ ਜਿਹੜੇ ਨੇ, ਅੰਮ੍ਰਿਤਪਾਲ ਦੇ ਪੈਟ ਜਿਹੜੇ ਨੇ, ਉਹਨਾਂ ਵੱਲੋਂ। ਹੁਣ ਅੱਗੇ ਆ ਜਾਈਏ। ਇਹ ਮੈਂ ਸਾਰਾ ਕੁਝ ਤਾਂ ਜਨਤਕ ਕਰ ਰਿਹਾ ਅੱਜ ਕਿਉਂਕਿ ਮੈਂ ਦੋ ਢਾਈ ਸਾਲ ਤੋਂ ਕੋਸ਼ਿਸ਼ ਕਰ ਰਿਹਾ ਕਿ ਪਰਚਾ ਦਰਜ ਹੋਵੇ, ਅੱਜ ਤੱਕ ਇਹ ਪਰਚਾ ਨਹੀਂ ਦਰਜ ਹੋਇਆ। ਪਰ ਸਵਾਲ ਇਹ ਆ ਕਿ ਤੁਸੀਂ ਪੰਥ ਦਾ ਮੁਖੌਟਾ ਲੈ ਕੇ ਚੱਲੇ ਹੋ, ਤੁਸੀਂ ਪੰਥ ਦਾ ਮੁਖੌਟਾ ਓੜ੍ਹ ਕੇ ਚੱਲੇ ਹੋ, ਪੂਰਾ ਅੰਮ੍ਰਿਤਪਾਲ ਦਾ ਧੜਾ, ਤੇ ਤੁਹਾਡੇ ਧੜੇ ਦੀਆਂ ਕਰਤੂਤਾਂ ਇਹ ਨੇ। ਇੱਕ ਪਾਸੇ ਸਾਡੇ ਸ਼ਾਨਾਮਤੀ ਇਤਿਹਾਸ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਗਜ਼ਨੀ ਦੇ ਬਾਜ਼ਾਰਾਂ ਚੋਂ ਹਿੰਦੂ, ਮੁਸਲਿਮ ਤੇ ਹਰ ਧਰਮ ਦੀ ਬੱਚੀ ਨੂੰ ਛੜਾਇਆ, ਤੇ ਇੱਕ ਪਾਸੇ ਤੁਸੀਂ, ਤੁਹਾਡਾ ਜਿਹੜਾ ਇਹ ਧੜਾ ਆ ਅੰਮ੍ਰਿਤਪਾਲ, ਤੁਹਾਡਾ ਜਿਹੜਾ ਇੱਕ ਧੜਾ ਆ ਨਾ, ਇਹ ਬੱਚੀਆਂ ਦੇ ਬਲਾਤਕਾਰ ਦੀਆਂ ਧਮਕੀਆਂ ਦਿੰਦਾ। ਕੱਲ ਨੂੰ ਜਦੋਂ ਅਕਾਲ ਤਖਤ ਸਾਹਿਬ ਤੁਹਾਡੇ ਹੱਥ ਆ ਗਿਆ ਜਾਂ ਤੁਸੀਂ ਕੌਮ ਦੀ ਬਾਗਡੋਰ ਸੰਭਾਲ ਲਈ, ਉਸ ਤੋਂ ਬਾਅਦ ਤੁਸੀਂ ਕੀ ਕੁਛ ਕਰੋਗੇ? ਆ ਅਗਲੀ ਜਿਹੜੀ ਰਿਕਾਰਡਿੰਗ ਆ ਇਹਦੇ ਪਿਆਦੇ ਦੀ, ਇਹ ਆ ਬੰਦਾ ਹੈਗਾ ਜਸ ਚੱਠਾ, ਇਹਦੀ ਹੁਣ ਰਿਕਾਰਡਿੰਗ ਸੁਣਾਉਂਦੇ ਆ। ਇਹ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਪੈਟ ਦੱਸਦਾ ਆ, ਆਪਣੇ ਆਪ ਨੂੰ ਕਿਸੇ ਗੈਂਗ ਦਾ ਬੰਦਾ ਦੱਸਦਾ ਆ।
ਜਦੋਂ ਤੇਰਾ ਟਾਈਮ ਲੱਗਾ ਤੇ ਰਿਕਾਰਡਿੰਗ ਜ਼ਰੂਰ ਕਰ ਲਈ ਨਾਲ। ਤਾਂ ਕਦੇ ਅੰਮ੍ਰਿਤਪਾਲ ਭਾਈ ਦੇ ਖਿਲਾਫ ਬੋਲਦਾ, ਕਦੇ ਤੂੰ ਕਿਸੇ ਦੇ ਖਿਲਾਫ ਬੋਲਦਾ। ਉਹ ਦੇਖ ਲੈ, ਛੇ ਦੀਆਂ ਛੇ ਵੇਚਦੀ ਕੱਢਤੀਆਂ ਤੇ ਤੇਰੇ ਵੀ ਵੇਚਦੀ ਕੱਢਣੀਆਂ ਹੀ ਤੇਰੇ। ਤੈਨੂੰ ਦੱਸ, ਮੇਰੇ ਨਾਲ ਹਿਸਾਬ ਨਾਲ ਬੋਲੀ। ਦਵਿੰਦਰ ਬੰਬੀਹਾ ਗਰੁੱਪ ਆ ਮੇਰਾ ਤੇ ਜੱਸਾ ਮੇਰਾ ਨਾਂ ਆ, ਪਿੰਡ ਮੇਰਾ ਸ਼ਾਹਕੋਟ ਢੰਡੂ ਵਾਲਿਆ। ਪਤਾ ਕਰਕੇ ਮੇਰੇ ਨਾਲ ਤੇਰੀ ਲਾਸ਼ ਤੇ ਮੱਖੀ ਨਹੀਂ ਬਹਿਣ ਦਿੰਦੇ ਅਸੀਂ ਮੁੜ ਕੇ। ਤੈਨੂੰ ਇੰਨੀ ਗੱਲ ਤੈਨੂੰ ਦੱਸਤੀ, ਸੜਕ ਤੇ ਨਹੀਂ ਰੱਖਣ ਦਿੰਦੇ ਲਾਸ਼ ਤੇਰੀ, ਡਰ ਪਾ ਦਿਆਂਗੇ। ਜਿਹੜੀਆਂ ਤੇਰੀਆਂ ਬੱਚੀਆਂ ਅੱਗੇ ਤੇ ਤੂੰ ਇੰਟਰਵਿਊ।
ਤੁਹਾਡਾ ਇਹ ਜਿਹੜਾ ਕੌਮ ਦਾ ਜਰਨੈਲ ਬਣਨ ਦੇ ਸੁਪਨੇ ਲੈਂਦਾ, ਇਹ ਅੰਮ੍ਰਿਤਪਾਲ ਦੇ ਪਿਆਦਿਆਂ ਦੀ ਰਿਕਾਰਡਿੰਗ ਆ। ਤੇ ਅੰਮ੍ਰਿਤਪਾਲ ਪਹਿਲਾਂ ਮੇਰੇ ਤੋਂ ਮੇਰੇ ਐਡਰੈਸ ਲੱਭਦਾ, ਮੇਰੇ ਘਰਾਂ ਦੀਆਂ ਰੇਕੀਆਂ ਕਰਵਾਉਂਦਾ, ਮੇਰੇ ਬੱਚਿਆਂ ਦੇ ਸਕੂਲਾਂ ਤੱਕ ਪਹੁੰਚਦਾ, ਤੇ ਫਿਰ ਉਹਦੇ ਗੁੰਡੇ ਆਹ ਗੁੰਡਾਗਰਦੀਆਂ ਕਰਕੇ ਤੇ ਇਹ ਕੁਝ ਕਰਦੇ ਫਿਰਦੇ ਨੇ। ਇਹ ਕਹਿੰਦੇ ਨੇ ਕਿ ਇਹਨਾਂ ਨੇ ਹਰੀ ਨੌ ਨਹੀਂ ਮਾਰਿਆ।
ਪਰ ਜਿਹੜੀ ਹੈ ਇਹ ਇਹਨਾਂ ਦੀਆਂ ਕਰਤੂਤਾਂ ਨੇ, ਜਿਹੜੇ ਸੁਣਨ ਵਾਲੇ ਦਰਸ਼ਕ ਨੇ ਉਹ ਆਪ ਡਿਸਾਈਡ ਕਰਨ ਵੀ ਇਹ ਲੋਕ ਹਰੀਨੌ ਨੂੰ ਕਤਲ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ। ਇਦਾਂ ਦੀਆਂ ਰਿਕਾਰਡਿੰਗਸ ਮੈਂ ਇੱਕ ਘੰਟੇ ਤੋਂ ਵੱਧ, ਦੋ ਘੰਟੇ ਤੋਂ ਵੱਧ ਸੁਣਾ ਸਕਦਾ, ਮੇਰੇ ਕੋਲ ਅੰਤਹੀਨ ਡਾਟਾ ਆ ਇਹਨਾਂ ਨੇ ਕੀ ਕੁਛ ਕੀਤਾ ਹੈਗਾ। ਪਰ ਇੱਕ ਸਵਾਲ ਆ ਮੇਰਾ ਜਨਤਾ ਨੂੰ, ਇੱਕ ਸਵਾਲ ਆ ਇਹਦੇ ਅੰਮ੍ਰਿਤਪਾਲ ਦੇ ਜਿਹੜੇ ਪੈਟ ਨੇ ਉਹਨਾਂ ਨੂੰ ਸਵਾਲ ਆ ਕਿ ਕੱਲ ਨੂੰ ਇਹਨਾਂ ਦੇ ਹੱਥ, ਹਾਲੇ ਤਾਂ ਇਹਨਾਂ ਦੇ ਹੱਥ ਤਾਕਤ ਨਹੀਂ ਆਈ, ਇਹ ਸਾਡੇ ਨੌਜਵਾਨਾਂ ਨੂੰ ਸਰਕਾਰੀ ਨੋਟਿਸ ਭੇਜਦੇ ਫਿਰਦੇ ਨੇ, ਹਾਲੇ ਤਾਂ ਇਹਨਾਂ ਦੇ ਤਾਕਤ ਨਹੀਂ ਹੱਥ ਆਈ, ਇਹ ਸਾਡੀਆਂ ਬੱਚੀਆਂ ਨੂੰ ਘਰਾਂ ਦੇ ਵਿੱਚ ਵੜ ਕੇ ਮਾਰਨ ਦੀਆਂ ਤੇ ਬਲਾਤਕਾਰ ਦੀਆਂ ਧਮਕੀਆਂ ਦਿੰਦੇ ਨੇ। ਜਦੋਂ ਇਹਨਾਂ ਦੇ ਹੱਥ ਤਾਕਤ ਆਈ, ਜਦੋਂ ਇਹਨਾਂ ਦੇ ਹੱਥ ਸੱਤਾ ਆਈ, ਤੇ ਬਿੰਤੇ ਬੁੱਚੜ ਤੋਂ ਇਹ ਘੱਟ ਨਹੀਂ ਕਰ ਗੁਜ਼ਰਨਗੇ, ਇਹ ਮੇਰਾ ਤੁਹਾਨੂੰ ਵਾਅਦਾ ਆ। ਤੇ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਰਿਕਾਰਡਿੰਗਸ ਨੇ। ਇਹ ਅਗਲਾ ਜਿਹੜਾ ਹੈਗਾ ਇੱਕ ਰਿਕਾਰਡਿੰਗ ਮੈਂ ਸੁਣਾ ਦਿੰਦਾ, ਰਿਕਾਰਡਿੰਗਸ ਮੇਰੇ ਕੋਲ ਬਹੁਤ ਨੇ, ਜਦੋਂ ਜਿੰਨੇ ਸੁਣਨੀਆਂ ਹੁਣ ਵਿਹਲਾ ਹੋ ਕੇ ਮੇਰੇ ਕੋਲ ਆ ਜਾਵੇ ਤੇ ਮੈਂ ਇਹਨਾਂ ਦੀਆਂ ਕੱਚੇ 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 ਚਿੱਠੇ ਜਿਹੜੇ ਹੈਗੇ ਆ ਉਹ ਮੈਂ ਖੋਲ ਕੇ ਧਰ ਦਿਆਂਗਾ।
ਬਘੇਲੇ ਦਾ ਫੋਨ ਚੁੱਕਦਾ ਉਹਦੇ ਚੱਲ ਹਜੇ ਕੁੱਤੀਆਂ ਵੀਦੀਆਂ ਨੂੰ ਅਸੀਂ ਆਪੇ ਸਾਂਭ ਲਾਂਗੇ। ਬੋਲਦਾ ਕਿੱਦਾਂ ਤੂੰ ਭਾਈ ਅੰਮ੍ਰਿਤਪਾਲ ਦੇ ਖਿਲਾਫ?
ਇਹ ਬੰਦਾ ਇੰਡੀਆ 'ਚ ਬੈਠਾ ਬਾਹਰ ਦਾ ਨੰਬਰ ਯੂਜ਼ ਕਰਦਾ ਹੈ। ਸੋ ਮੇਰਾ ਅੱਛਾ, ਫਿਰ ਇਹਨਾਂ ਦਾ ਪੰਥਕ ਮੁਖੌਟਾ ਥੋੜਾ ਜਿਹਾ ਹੋਰ ਉਤਾਰ ਦਈਏ। ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਖਾਲੜਾ ਜੀ ਖਡੂਰ ਸਾਹਿਬ ਤੋਂ ਚੋਣ ਹਾਰਦੇ ਨੇ। ਦੋ ਹਜ਼ਾਰ ਚੌਵੀ 'ਚ ਅੰਮ੍ਰਿਤਪਾਲ ਜਿਹੜਾ ਹੈਗਾ ਖਡੂਰ ਸਾਹਿਬ ਤੋਂ ਚੋਣ ਲੜਦਾ, ਤੇ ਉਸ ਚੋਣ ਲੜਨ ਦਾ ਮੁੱਖ ਮੁੱਦਾ ਇਹ ਰੱਖਿਆ ਗਿਆ ਕਿ ਲੋਕਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਤੁਹਾਡਾ ਜ਼ਮੀਰ ਮਰਿਆ ਹੋਇਆ, ਲੋਕਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਬੀਬੀ ਖਾਲੜਾ ਜੀ ਨੂੰ ਹਰਾਇਆ, ਤੁਸੀਂ ਕੌਮ ਦੇ ਨਾਲ ਗੱਦਾਰੀ ਕੀਤੀ। ਤੇ ਜਦੋਂ ਇਸ ਸਵਾ ਇਸ ਚੀਜ਼ ਦੇ ਉੱਤੇ ਥੋੜੀ ਜਿਹੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਅੰਮ੍ਰਿਤਪਾਲ ਦਾ ਪਰਿਵਾਰ ਬੀਬੀ ਖਾਲੜਾ ਜੀ ਦੇ ਖਿਲਾਫ ਕਾਂਗਰਸ ਦਾ ਪ੍ਰਚਾਰ ਕਰਦਾ ਰਿਹਾ ਦੋ ਹਜ਼ਾਰ ਚੌਵੀ ਦੇ ਵਿੱਚ। ਲਗਾਤਾਰ ਅਸੀਂ ਇਹ ਗੱਲ ਕੀਤੀ ਤੇ ਹੁਣ ਅੰਮ੍ਰਿਤਪਾਲ ਦੇ ਪਿਤਾ ਜੀ ਨੇ ਇਸ ਗੱਲ ਦੀ ਮਾਫੀ ਮੰਗੀ ਆ ਕਿ ਦੋ ਹਜ਼ਾਰ ਦੋ ਹਜ਼ਾਰ ਉੱਨੀ ਦੇ ਵਿੱਚ ਅੰਮ੍ਰਿਤਪਾਲ ਦਾ ਧੜਾ ਜਿਹੜਾ ਹੈਗਾ ਬੀਬੀ ਖਾਲੜਾ ਜੀ ਦੇ ਖਿਲਾਫ ਚੋਣ ਪ੍ਰਚਾਰ ਕਰਕੇ ਬੀਬੀ ਖਾਲੜਾ ਜੀ ਨੂੰ ਹਰਾਉਣ ਵਾਲੇ ਧੜੇ ਦੇ ਵਿੱਚ ਖੜਿਆ ਸੀ। ਕਿਹੜੇ ਪੰਥੋਂ ਕੋ ਤੁਸੀਂ ਪੰਥਕ ਨੌ ਸਿੱਖ ਨੌਜਵਾਨਾਂ ਨੂੰ ਤੁਸੀਂ ਨੋਟਿਸ ਭੇਜਦੇ ਹੋ, ਸਿੱਖ ਬੱਚੀਆਂ ਦੇ ਬਲਾਤਕਾਰ ਦੀਆਂ ਤੁਹਾਡਾ ਧੜਾ ਜਿਹੜਾ ਹੈਗਾ ਉਹ ਧਮਕੀਆਂ ਦਵਾਉਂਦਾ ਆ, ਬੀਬੀ ਖਾਲੜਾ ਵਰਗੇ ਪੰਥਕ ਸ਼ਖਸੀਅਤ ਦੇ ਖਿਲਾਫ ਤੁਸੀਂ ਚੋਣ ਪ੍ਰਚਾਰ ਤੁਹਾਡਾ ਧੜਾ ਕਰਦਾ ਆ, ਹਨਾ। ਮੈਂ ਅੰਮ੍ਰਿਤਪਾਲ ਦੇ ਧੜੇ ਨੂੰ ਮੁਖਾਤਬ ਹਾਂ, ਪੂਰੇ ਧੜੇ ਨੂੰ ਮੈਂ ਤੁਸੀਂ ਕਹਿ ਰਿਹਾ, ਅੰਮ੍ਰਿਤਪਾਲ ਦਾ ਪੂਰਾ ਧੜਾ, ਕੋਈ ਆਪ ਇੱਕ ਬੰਦਾ ਆਪਣੇ ਆਪ ਨੂੰ ਨਾ ਲਾਵੇ, ਅੰਮ੍ਰਿਤਪਾਲ ਦੇ ਪੂਰੇ ਧੜੇ ਨੂੰ ਤੁਸੀਂ ਬੀਬੀ ਖਾਲੜਾ ਜੀ ਦੇ ਖਿਲਾਫ ਵੀ ਪ੍ਰਚਾਰ ਕੀਤਾ ਤੇ ਬੀਬੀ ਖਾਲੜਾ ਜੀ ਨੂੰ ਹਰਾਉਣ ਵਾਲੇ ਧੜੇ ਦੇ ਨਾਲ ਵੀ ਖੜੇ। ਤੁਸੀਂ ਸੰਘਰਸ਼ੀ ਸਿੰਘਾਂ ਦੇ ਕੇਸ ਲੜੇ ਨੇ ਫ੍ਰੀ ਦੇ ਵਿੱਚ ਤੇ ਤੁਸੀਂ ਉਹਨਾਂ ਨੂੰ ਤਾਨੇ ਮਾਰਦੇ ਪਏ ਹੋ ਜਿਉਂਦੇ ਜੀ। ਕੱਲ ਨੂੰ ਜਦੋਂ ਸੰਘਰਸ਼ੀ ਸਿੰਘ ਕੋਈ ਸ਼ਹੀਦ ਹੋ ਗਿਆ, ਕੋਈ ਇਸ ਜਹਾਨੋਂ ਚਲਾ ਗਿਆ, ਤਦ ਤੁਸੀਂ ਕੀ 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 ਉਹਨਾਂ ਤੇ ਗੁਜ਼ਾਰੋਗੇ? ਕਿਹੜਾ ਤੁਸੀਂ ਪੰਥ ਦਾ ਭਲਾ ਕਰ ਰਹੇ ਹੋ ਇਹ ਸਭ ਕਰਤੂਤਾਂ ਕਰਕੇ? ਕਿਹੜਾ ਤੁਸੀਂ ਪੰਥ ਨੂੰ ਬੰਨੇ ਲਾ ਰਹੇ ਹੋ? ਇਸ ਚੀਜ਼ ਦਾ ਸਵਾਲ ਦਾ ਜਵਾਬ ਸੰਗਤ ਇਹਨਾਂ ਤੋਂ ਲਵੇ। ਮੇਰਾ ਮਕਸਦ ਇਹਨਾਂ ਦਾ ਅਸਲ ਚਿਹਰਾ ਤੁਹਾਡੇ ਸਾਹਮਣੇ ਰੱਖਣ ਦਾ ਆ ਕਿ ਇਹ ਲੋਕ ਜਿਹੜੇ ਅੱਜ ਪੰਥ ਦੀ ਬਾਗਡੋਰ ਸੰਭਾਲਣ ਨੂੰ ਫਿਰਦੇ ਨੇ, ਇਹ ਪੰਥ ਦੀ ਸਵਾਰੀ ਕਰਨ ਨੂੰ ਫਿਰਦੇ ਨੇ, ਸਿੱਧੀ ਜਿਹੀ ਗੱਲ ਮੈਂ ਕਹਾਂ, ਇਹਨਾਂ ਦੇ ਦਿਲਾਂ 'ਚ ਜੋ ਹੈਗਾ ਇਹ ਅਕਾਲ ਤਖਤ ਸਾਹਿਬ ਦੇ ਕਾਬਜ਼ ਹੋਣ ਨੂੰ ਫਿਰਦੇ ਨੇ, ਪਰ ਇਹਨਾਂ ਦੀ ਅਸਲ ਕਰਤੂਤ ਕੀ ਹੈ, ਇਹਨਾਂ ਦੀ ਅਸਲ ਔਕਾਤ ਕੀ ਹੈ, ਸੰਗਤ ਇਸ ਚੀਜ਼ ਨੂੰ। ਅੱਛਾ, ਮੈਂ ਨਾਲ ਦੀ ਨਾਲ ਇਹ ਜਿਹੜੀਆਂ ਵੀ ਆਡੀਓਜ਼ ਆ, ਕਮੈਂਟਾਂ 'ਚ ਕਈ ਕਹਿ ਦੇਣਗੇ ਏ ਆਈ ਦੀਆਂ ਬਣਾਈਆਂ ਨੇ, ਇਹ ਝੂਠੀਆਂ ਨੇ, ਇਹ ਸੱਚੀਆਂ ਨੇ। ਪੰਜ ਲੱਖ ਦਾ ਇਨਾਮ ਆ, ਫੋਰੈਂਸਿਕ ਕਰਾਓ ਤੇ ਸਾਬਤ ਕਰੋ ਕਿ ਇਹ ਏ ਆਈਆਂ ਤੋਂ ਬਣਾਈਆਂ ਜਾਂ ਇਹ ਝੂਠੀਆਂ ਨੇ ਜਾਂ ਇਹ ਫੇਕ ਨੇ। ਪੰਜ ਲੱਖ ਰੁਪਈਆ ਮੈਂ ਨਾਲ ਦਊਂਗਾ ਤੇ ਨਾਲੇ ਮੇਰੇ ਤੇ ਪਰਚਾ ਵੀ ਦਰਜ ਕਰਾਓ ਕਿ ਜੇ ਇਹ ਝੂਠੀਆਂ ਨੇ, ਫੋਰੈਂਸਿਕ ਕਰਾਓ। ਤੇ ਦੂਜੀ ਚੀਜ਼, ਜੇ ਤੁਸੀਂ ਸਾਬਤ ਕਰ ਦੋ ਇਹਨਾਂ ਚੋਂ ਇੱਕ ਵੀ ਰਿਕਾਰਡਿੰਗ ਝੂਠੀ ਆ, ਫੇਕ ਆ, ਦੁਆਬੀ ਦੀ ਬਣਾਈ ਹੋਈ ਆ, ਮੈਂ ਜਿਹੜਾ ਇਹ ਸਾਬਤ ਕਰੂਗਾ ਉਹਦੀ ਜੁੱਤੀ 'ਚ ਪਾਣੀ ਪੀਣ ਨੂੰ ਤਿਆਰ ਆ। ਮੈਂ ਹਿੱਕ ਠੋਕ ਕੇ ਅੱਜ ਤੱਕ ਜੋ ਗੱਲ ਕੀਤੀ ਹੈ ਹਿੱਕ ਠੋਕ ਕੇ ਕੀਤੀ ਆ ਤੇ ਹਿੱਕ ਠੋਕ ਕੇ ਚੈਲੰਜ ਆ। ਜਿੰਨੇ ਸਬੂਤ ਮੈਂ ਦਿੱਤੇ ਨੇ ਇਹਨਾਂ ਚੋਂ ਕੋਈ ਫੇਕ ਸਾਬਤ ਕਰ ਦੇਵੇ, ਮੈਂ ਉਸ ਬੰਦੇ ਦੀ ਜੁੱਤੀ 'ਚ ਪਾਣੀ ਪੀਵਾਂਗਾ ਤੇ ਉਹਨੂੰ ਪੰਜ ਲੱਖ ਰੁਪਏ ਇਨਾਮ ਵੀ ਦੇਵਾਂਗਾ। ਅੱਜ ਦੇ ਲਈ ਇੰਨਾ ਹੀ, ਧੰਨਵਾਦ ਜੀ। ਮੀਡੀਆ ਵਾਲੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ।